ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕੱਚੇ ਕੱਦੂ ਦੀ ਸਬਜ਼ੀ। ਆਪਾਂ ਅੱਧਾ ਕਿਲੋ ਕੱਚਾ ਕੱਦੂ ਲਿਆ, ਬਿਲਕੁਲ ਪਤਲੇ ਛਿਲਕੇ ਵਾਲਾ ਆਪਾਂ ਕੱਦੂ ਲਿਆ। ਆਪਾਂ ਇਹਦੇ ਬੀਜ ਕੱਢ ਕੇ ਇਹਦੀ ਚੰਗੀ ਤਰ੍ਹਾਂ ਕਟਿੰਗ ਕਰਕੇ ਧੋ ਕੇ ਇੱਕ ਪਲੇਟ ਦੇ ਵਿੱਚ ਕੱਢ ਲਿਆ। ਇਹਦੇ ਵਾਸਤੇ ਆਪਾਂ ਨੇ ਮਸਾਲੇ ਤਿਆਰ ਕਰੇ ਆ। ਅੱਧਾ ਅੱਧਾ ਚਮਚ, ਅੱਧਾ ਚਮਚ ਦਾਣਾ ਮੇਥੀ, ਕਲੌਂਜੀ, ਰਾਈ, ਸਾਬਤੀ ਸੌਂਫ, ਸਾਬਤਾ ਜੀਰਾ ਤੇ ਹਿੰਗ। ਇਹ ਜਿਹੜੇ ਮਸਾਲੇ ਆਪਾਂ ਨੇ ਤਿਆਰ ਕਰ ਲਏ, ਆਪਾਂ ਇੱਕ ਕੌਲੀ ਦੇ ਵਿੱਚ ਮਸਾਲੇ ਜਿਹੜੇ ਤਿਆਰ ਕਰ ਲੈਣੇ। ਇੱਕ ਚਮਚ ਪਾਇਆ ਆਪਾਂ ਨੇ ਲਾਲ ਮਿਰਚ ਪਾਊਡਰ, ਇੱਕ ਚਮਚ ਹਲਦੀ ਪਾਊਡਰ, ਇੱਕ ਚਮਚ ਦੇਗੀ ਮਿਰਚ ਤੇ ਇੱਕ ਚਮਚ ਪਾਇਆ ਆਪਾਂ ਕਿਚਨ ਕਿੰਗ। ਇਹ ਜਿਹੜੇ ਮਸਾਲੇ ਆ ਆਪਾਂ ਨੇ ਇਹ ਚੰਗੀ ਤਰ੍ਹਾਂ ਅੱਧਾ ਗਲਾਸ ਤਾਜ਼ੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਘੋਲ ਲੈਣਾ ਤੇ ਇਹ 5 ਮਿੰਟ 'ਚ ਜਿਹੜੇ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਂਦੇ ਆ। ਇਹਦੇ ਵਿੱਚ ਆਪਾਂ ਕੋਈ ਪਿਆਜ਼, ਲਸਣ, ਟਮਾਟਰ ਵਗੈਰਾ ਨਹੀਂ ਪਾਉਣਾ। ਇਹਦੇ ਵਿੱਚ ਤੇਲ ਹੈ ਜਿਹੜਾ ਉਹ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਾਵਾਂਗੇ। ਇੱਕ ਕੜਛੀ ਆਪਾਂ ਬੜੀ ਸਰ੍ਹੋਂ ਤੇਲ ਦੀ ਗਰਮ ਕਰਕੇ ਉਹਦੇ ਵਿੱਚ ਪਾਇਆ ਤੇਜ ਪੱਤਾ, ਹਿੰਗ, ਰਾਈ, ਕਲੌਂਜੀ, ਸਾਬਤਾ ਜੀਰਾ, ਦਾਣਾ ਮੇਥੀ। ਇਹ ਜਿਹੜੇ ਚਾਰ ਪੰਜ ਮਸਾਲੇ ਆਪਾਂ ਨੇ, ਸੌਂਫ, ਇਹ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣੇ ਆ। ਇਹਦੇ ਨਾਲ ਹੀ ਜਿਹੜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਸਬਜ਼ੀ ਜਿਹੜੀ ਹਲਵਾਈ ਬਣਾਉਂਦੇ ਹੋ, ਸੇਮ ਇਸੇ ਤਰ੍ਹਾਂ ਹੀ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਦੇ ਆ। ਤੇ ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਭੁੰਨ ਲੈਣਾ। ਤੇ ਹੁਣ ਆਪਾਂ ਨਾਲ ਪਾਈ ਪੰਜ ਛੇ ਹਰੀ ਕੱਟੀ ਵੀ ਮਿਰਚ, 2 ਇੰਚ ਪਾਇਆ ਆਪਾਂ ਨੇ ਅਦਰਕ। ਇਹਨਾਂ ਨੂੰ ਆਪਾਂ ਨੇ ਬਰੀਕ ਬਰੀਕ ਕੱਟ ਲੈਣਾ ਤੇ ਮਸਾਲੇ ਦੇ ਵਿੱਚ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਇਹ ਜਿਹੜੀ ਸਬਜ਼ੀ ਹੈ, ਇਹ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਬਣਾਉਣੀ ਹੈ। ਨਾਲ ਪਾਇਆ ਆਪਾਂ ਨੇ ਇੱਕ ਚਮਚ ਲੋੜ ਦੇ ਅਨੁਸਾਰ ਨਮਕ ਦਾ। ਨਮਕ ਹੈ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਅਦਰਕ ਤੇ ਮਿਰਚ ਆ ਉਹ ਪੂਰੀ ਤਰ੍ਹਾਂ ਭੁੰਨ ਹੋ ਜਾਵੇ। ਨਾਲ ਪਾਇਆ ਆਪਾਂ ਨੇ ਮਿਕਸ ਕਰੇ ਹੋਏ ਮਸਾਲੇ, ਜਿਹੜੇ ਆਪਾਂ ਕੌਲੀ ਦੇ ਵਿੱਚ ਪਾਣੀ ਦੇ ਵਿੱਚ ਘੋਲ ਕੇ ਮਿਕਸ ਕਰੇ ਹੋਏ ਮਸਾਲੇ ਜਿਹੜੇ ਚੰਗੀ ਤਰ੍ਹਾਂ ਫੁੱਲ ਗਏ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਘਿਓ ਦੇ ਵਿੱਚ, ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਨਾਲ ਹੀ ਜਿਹੜੀ ਆਪਣੀ ਕੌਲੀ ਆਪਾਂ ਨੇ ਉਹ ਵੀ ਧੋ ਕੇ ਨਾਲੇ ਪਾ ਦੇਣੀ ਹੈ। ਆਪਾਂ ਪਾਣੀ ਇਸ ਟਾਈਮ 'ਤੇ ਹੀ ਮਾੜਾ ਮੋਟਾ ਜਿਹੜਾ ਪਾਉਣਾ ਉਹ ਜ਼ਿਆਦਾ ਪਾ ਸਕਦੇ ਹਾਂ। ਆਪਾਂ ਪੂਰੀ ਸਬਜ਼ੀ ਦੇ ਵਿੱਚ ਜਿਹੜਾ ਪਾਣੀ ਨਹੀਂ ਪਾਉਣਾ। ਤੇ ਦੇਖੋ, ਸਾਡਾ ਮਸਾਲਾ ਜਿਹੜਾ ਪੂਰੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਉਹ ਸ਼ੱਕਰ ਦਾ ਪਾਵਾਂਗੇ। ਸ਼ੱਕਰ ਨੂੰ ਆਪਾਂ ਜਦੋਂ ਮਿਕਸ ਕਰਾਂਗੇ ਤਾਂ ਜਿਹੜਾ ਕਲਰ ਹੈ ਉਹ ਹੋਰ ਵੀ ਡਾਰਕ ਹੋ ਜਾਂਦਾ ਤੇ ਜਿਹੜੀ ਸਬਜ਼ੀ ਆ ਉਹ ਬਣ ਕੇ ਬਹੁਤ ਹੀ ਚਟਪਟੀ ਸਵਾਦ ਤਿਆਰ ਹੁੰਦੀ ਹੈ।
ਇਹਦੇ ਵਿੱਚ ਆਪਾਂ ਅਮਚੂਰ ਵੀ ਪਾ ਸਕਦੇ ਹਾਂ, ਪਰ ਅਸੀਂ ਇਹਦੇ ਵਿੱਚ ਅਮਚੂਰ ਪਾਇਆ ਨਹੀਂ। 1 ਚਮਚ ਪਾਇਆ ਆਪਾਂ ਨੇ ਕਸੂਰੀ ਮੇਥੀ ਦਾ। ਕਸੂਰੀ ਮੇਥੀ ਦੇ ਨਾਲ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ 1 ਚਮਚ ਕਸੂਰੀ ਮੇਥੀ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਸਾਲੇ ਨੂੰ ਆਪਾਂ ਨੇ 5 ਮਿੰਟ ਪੂਰੀ ਤਰ੍ਹਾਂ ਪਕਾ ਲਿਆ ਤੇ ਗੈਸ ਜਿਹੜਾ ਆਪਾਂ ਨੇ ਉਹ ਸਿਮ ਤੇ ਕਰਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਕੱਦੂ। ਕੱਦੂ ਹੈ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਆਪਣੇ ਸ਼ੇਪ ਦੇ ਵਿੱਚ ਕੱਟ ਲਿਆ। ਤੇ ਹੁਣ ਆਪਾਂ ਕੱਦੂ ਨੂੰ ਚੰਗੀ ਤਰ੍ਹਾਂ, ਸਬਜ਼ੀ ਨੂੰ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ। ਜਿਹੜਾ ਪਾਣੀ ਹੈ, ਪਾਣੀ ਆਪਾਂ ਨੇ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਆਪਾਂ ਐਸੇ ਤਰ੍ਹਾਂ ਹੀ ਗੈਸ ਨੂੰ ਸਿਮ ਕਰਕੇ ਤੇ ਢੱਕ ਕੇ 15-20 ਮਿੰਟ ਵਿੱਚ ਆਪਾਂ ਨੇ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਲੈਣੀ ਹੈ। 5 ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਤੇ ਸਬਜ਼ੀ ਨੂੰ ਪੂਰੀ ਤਰ੍ਹਾਂ ਆਪਾਂ ਨੇ ਮਿਕਸ ਕਰ ਦੇਣਾ ਤਾਂ ਕਿ ਜਿਹੜੇ ਮਸਾਲੇ ਆ ਉਹ ਪੂਰੀ ਤਰ੍ਹਾਂ ਬਣ ਜਾਣ। ਤੇ ਥੋੜ੍ਹੀ ਜਿਹੀ ਸਬਜ਼ੀ ਜਿਹੜੀ ਸਾਡੀ ਸੌਫਟ ਵੀ ਹੋ ਗਈ। ਤੇ ਆਪਾਂ ਹੁਣ ਇੱਕ ਵਾਰੀ ਇਹਨੂੰ ਫਿਰ ਢੱਕ ਕੇ ਪਕਾਉਂਦੇ ਹਾਂ। ਹਾਂਜੀ, 5 ਮਿੰਟ ਬਾਅਦ ਆਪਾਂ ਫਿਰ ਚੈੱਕ ਕਰਦੇ ਹਾਂ ਤੇ ਸਬਜ਼ੀ ਨੂੰ ਨਾਲੇ ਆਪਾਂ ਨੇ ਮਿਕਸ ਕਰ ਦੇਣਾ। ਤੇ ਹੁਣ ਦੇਖੋ, ਆਪਣਾ ਜਿਹੜਾ ਮਸਾਲਾ ਪੂਰੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਗਿਆ। ਤੇਜ਼ ਪੱਤਾ ਜਿਹੜਾ ਆਪਾਂ ਨੇ ਕੱਢਤਾ, ਕਿਉਂਕਿ ਜਿਹੜਾ ਉਹਦਾ ਅਸਰ ਆ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਅੱਧ ਕੱਚੀ ਹਲਕੀ ਜਿਹੀ ਤਿਆਰ ਹੋ ਗਈ। ਆਪਾਂ ਨੂੰ 2 ਕੁ ਮਿੰਟ ਸੇਕ ਲਵਾ ਕੇ ਇਹਦੇ ਵਿੱਚ ਪਾਇਆ ਗਰਮ ਮਸਾਲਾ ਤੇ ਨਾਲ ਹੀ ਪਾਇਆ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਹਰਾ ਧਨੀਆ। ਇਹ ਦੋਨੇ ਚੀਜ਼ਾਂ ਨੂੰ ਆਪਾਂ ਨੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਸਬਜ਼ੀ ਦੇਖੋ, ਆਪਾਂ ਬਿਨਾਂ ਲਸਣ, ਪਿਆਜ਼, ਟਮਾਟਰ ਤੋਂ ਬਣਾਈ ਹੈ। ਇਹ ਜਿਹੜੀ ਸਬਜ਼ੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਦੇਖੋ, ਆਪਾਂ ਇੱਕ ਤੁਹਾਨੂੰ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਬਹੁਤ ਹੀ ਸਵਾਦ ਤਿਆਰ ਹੋਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।